ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕਾਂਗਰਸ ਦਾ ਸੂਬਾ ਪ੍ਰਧਾਨ ਰਾਜਾ ਵੜਿੰਗ ਸਾਹਿਬ ਤਰਨਤਾਰਨ ਜਿਹੜੀ ਜਿਮਨੀ ਚੋਣ ਹੋ ਰਹੀ ਹੈ, ਉੱਥੇ ਆਪਣੇ ਕੈਂਡੀਡੇਟ ਦੇ ਸਬੰਧ ਅੰਦਰ ਬੋਲਦੇ ਨੇ ਤੇ ਉੱਥੇ ਦੀ ਉਹਨਾਂ ਦੀ ਇੱਕ ਸਟੇਟਮੈਂਟ ਹੈ, ਪੋਸਟ ਵੀ ਘੁੰਮਦੀ ਹੈ। ਉਹ ਕਹਿਣ ਦੀ ਕੋਸ਼ਿਸ਼ ਕਰਦਾ ਹੈ ਵੀ ਸਾਨੂੰ ਖਾਲਿਸਤਾਨ ਦੀ ਲੋੜ ਨਹੀਂ, ਸਾਨੂੰ ਹਿੰਦੁਸਤਾਨ ਦੀ ਲੋੜ ਹੈ। ਅੱਛਾ, ਮੈਂ ਵੀਡੀਓ ਦੇ ਸ਼ੁਰੂ ਵਿੱਚ ਹੀ ਤੁਹਾਨੂੰ ਦੱਸ ਦਿੰਦਾ ਜੀ, ਸਾਡਾ ਖਾਲਿਸਤਾਨ ਨਾਲ ਕੋਈ ਲੈਣਾ ਦੇਣਾ ਨਹੀਂ। ਮੈਂ ਖਾਲਿਸਤਾਨ ਦਾ ਵਿਰੋਧੀ ਹਾਂ ਹੰਡਰਡ ਪਰਸੈਂਟ। ਔਰ ਜੇ ਕਿਤੇ ਖਾਲਿਸਤਾਨ ਮੰਨ ਲਓ ਬਣ ਜੇ, ਪਹਿਲੀ ਗੱਲ ਤਾਂ ਫੀਲਿੰਗਾਂ ਨੇ, ਸੁਪਨੇ ਨੇ, ਮੰਨ ਲਓ ਜੇ ਬਣ ਜੇ, ਮੈਂ ਖਾਲਿਸਤਾਨ ਦੇ ਵਿੱਚ ਨਹੀਂ ਰਹਿੰਦਾ। ਇਹ ਮੈਥੋਂ ਜਿੱਥੇ ਮਰਜ਼ੀ ਲਿਖਾ ਕੇ ਲੈ ਲਓ, ਕਿਸੇ ਨੂੰ ਕਈ ਵਾਰ ਕੋਈ ਸ਼ੰਕਾ ਹੁੰਦੀ ਹੈ, ਇਹ ਕਲੀਅਰ ਕਰ ਦਿੰਦਾ। ਹੁਣ ਜਿਹੜੇ ਰਾਜੇ ਵੜਿੰਗ ਦਾ ਬਿਆਨ ਹੈ, ਉਹ ਇਹ ਕਹਿਣ ਦੀ ਕੋਸ਼ਿਸ਼ ਕਰਦਾ ਹੈ ਵੀ ਤੁਹਾਨੂੰ ਹਿੰਦੁਸਤਾਨ ਦੀ ਲੋੜ ਹੈ ਜਾਂ ਖਾਲਿਸਤਾਨ ਦੀ ਲੋੜ ਹੈ। ਸਾਨੂੰ ਨਾ ਖਾਲਿਸਤਾਨ ਦੀ ਲੋੜ ਹੈ, ਨਾ ਹਿੰਦੁਸਤਾਨ ਦੀ ਲੋੜ ਹੈ, ਸਾਨੂੰ ਭਾਰਤ ਦੀ ਲੋੜ ਹੈ। ਨਕਸ਼ੇ ਤੇ ਨਾਮ ਜਿਹੜਾ ਹੈ ਨਾ, ਉਹ ਹਿੰਦੁਸਤਾਨ ਨਹੀਂ, ਉਹ ਭਾਰਤ ਹੈ ਜੀ। ਜਿਹਦੇ ਚਲੂਣੇ ਲੜਦੇ ਨੇ, ਲੜਨ ਦਿਓ, ਸਾਨੂੰ ਕੋਈ ਮਤਲਬ ਨਹੀਂ। ਇੰਗਲਿਸ਼ ਵਿੱਚ ਇੰਡੀਆ ਤੇ ਪੰਜਾਬੀ ਵਿੱਚ ਜਾਂ ਹਿੰਦੀ ਵਿੱਚ ਭਾਰਤ ਕਹਿ ਦਿਓ ਬਸ। ਹੁਣ ਮੈਂ ਅਸਲੀਅਤ ਕੀ ਹੈ ਦੱਸਣ ਲੱਗਾ। ਖਾਲਿਸਤਾਨ ਦੀ ਜਿਹੜੀ ਮੂਵਮੈਂਟ ਆ, ਸ਼ੁਰੂ ਕਿਹਨੇ ਕੀਤੀ ਹੈ, ਤੁਹਾਨੂੰ ਪਤਾ ਹੈ? ਭਾਰਤ ਦੀ ਪ੍ਰਧਾਨ ਮੰਤਰੀ ਸ਼੍ਰੀਮਤੀ ਇੰਦਰਾ ਗਾਂਧੀ ਨੇ ਇਹ ਮੂਵਮੈਂਟ ਸ਼ੁਰੂ ਕੀਤੀ ਸੀ ਤੇ ਸਪੋਰਟ ਕਿਹਨੇ ਕੀਤਾ ਸੀ? I S I ਨੇ, ਜਿਹੜੇ ਪਾਕਿਸਤਾਨ ਦੇ ਵਿੱਚ ਇੱਕ ਏਜੰਸੀ ਹੈ, ਉਹਨਾਂ ਨੇ ਸ਼ੁਰੂ ਕੀਤਾ ਸੀ। ਇਹ ਮੂਵਮੈਂਟ ਸ਼ੁਰੂ ਕਿੱਥੋਂ ਹੁੰਦੀ ਹੈ? ਅਮਰੀਕਾ ਤੇ ਕੈਨੇਡਾ ਤੋਂ। ਇਹ ਸਭ ਨੂੰ ਪਤਾ ਹੈ ਔਰ ਇਹਦੇ ਤੁਹਾਨੂੰ ਤੱਥ ਸਬੂਤ ਵੀ ਮਿਲ ਜਾਣਗੇ। ਜਦੋਂ ਕਿਤੇ ਰਾਹੁਲ ਗਾਂਧੀ ਅਮਰੀਕਾ ਜਾਂ ਕੈਨੇਡਾ ਜਾਵੇ, ਉਦੋਂ ਖਾਲਿਸਤਾਨੀ ਉਹਦਾ ਸਵਾਗਤ ਕਰਦੇ ਆ। ਸੱਚਾਈ ਹੈ, ਅੰਦਰ ਖਾਤੇ ਮੀਟਿੰਗਾਂ ਕਰਦੇ ਆ। ਜਦੋਂ ਕਿਤੇ ਭਾਰਤ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜਾਣ, ਉਹਦਾ ਵਿਰੋਧ ਕਰਦੇ ਆ।
ਇਹ ਮੂਵਮੈਂਟ ਕਿਹਨੇ ਸ਼ੁਰੂ ਕੀਤੀ ਸੀ? ਕਾਂਗਰਸ ਪਾਰਟੀ ਨੇ। ਤੇ ਜਦੋਂ ਮੋਦੀ ਸਾਹਿਬ ਪ੍ਰਧਾਨ ਮੰਤਰੀ ਬਣਦੇ ਨੇ, ਉਦੋਂ ਪਹਿਲਾਂ ਅਟਲ ਬਿਹਾਰੀ ਵਾਜਪਾਈ ਬਣਦੇ ਨੇ, ਉਦੋਂ ਤੋਂ ਜਿਹੜੇ ਖਾਲਿਸਤਾਨ ਦੇ ਫੰਡ ਵਗੈਰਾ ਸੀ ਇਹਨਾਂ ਨੇ ਰੋਕ ਦਿੱਤੇ ਸੀ। ਇੱਧਰ ਉੱਧਰ ਉਹ ਫੰਡਿੰਗ ਜਿਹੜੀ ਆਉਂਦੀ ਜਾਂਦੀ ਸੀ ਉਹ ਬੰਦ ਕਰਤੀ ਸੀ। ਇਸ ਕਰਕੇ ਇਹ ਬੀਜੇਪੀ ਸਰਕਾਰ ਦੇ, ਭਾਰਤ ਸਰਕਾਰ ਦੇ, ਮੌਜੂਦਾ ਸਰਕਾਰ ਦੇ ਇਹ ਵਿਰੋਧ ਵਿੱਚ ਰਹਿੰਦੇ ਨੇ ਖਾਲਿਸਤਾਨੀ। ਹੁਣ ਰਾਜੇ ਵੜਿੰਗ ਨੂੰ ਇੱਕ ਬੇਨਤੀ ਹੈ, ਜੇ ਕਦੇ ਸੁਣ ਲੈਣ, ਵੀ ਜਿਹੜੀਆਂ ਇਹ ਛੁਰਲੀਆਂ ਤੁਸੀਂ ਛੱਡਦੇ ਹੋ ਨਾ, ਇਹ ਰਾਜਨੀਤੀ ਨਹੀਂ, ਇਹਨੂੰ ਅੱਗ ਲਾਉਣਾ ਕਹਿੰਦੇ ਆ। ਨਾਲੇ ਤਰਨ ਤਾਰਨ ਤੇ ਤੁਹਾਡਾ ਤਾਂ ਬੱਟੀ ਦੇ ਕੱਖ ਨਹੀਂ, ਤੁਸੀਂ ਤਾਂ ਚੁੱਪ ਕਰਕੇ ਬੈਠੋ ਉੱਥੇ। ਜਿਹੜਾ ਉੱਥੇ ਤਰਨ ਤਾਰਨ ਤੇ ਮੁਕਾਬਲਾ ਹੈ ਨਾ, ਇਹ ਗੱਲ ਕੌੜੀ ਹੈ, ਹਾਜ਼ਮ ਨਹੀਂ ਹੋਣੀ। ਉੱਥੇ ਤਾਂ ਬੀਜੇਪੀ ਤੇ ਝਾੜੂ ਵਿੱਚ ਮੁਕਾਬਲਾ ਹੈ ਤਰਨ ਤਾਰਨ ਤੇ ਤਾਂ, ਇਹ ਸ਼ਰੇਆਮ ਪਤਾ। ਪਿੰਡਾਂ ਦੇ ਵਿੱਚ ਜਿਹੜੀ ਵੋਟ ਹੈ ਉਹ ਸਭ ਤੋਂ ਵੱਧ ਆਦਮੀ ਆਮ ਆਦਮੀ ਪਾਰਟੀ ਦੀ ਹੈ, ਤੇ ਜਿਹੜੀ ਸ਼ਹਿਰਾਂ ਦੇ ਵਿੱਚ ਵੋਟ ਹੈ ਉੱਥੇ ਬੀਜੇਪੀ ਦੀ ਵੋਟ ਹੈ, ਇਹ 'ਚ ਕੋਈ ਸ਼ੱਕ ਹੀ ਨਹੀਂ। ਤੁਸੀਂ ਤਾਂ ਨਾ ਤਿੰਨਾਂ ਚੋਂ ਨਾ ਤੇਰਾਂ ਚੋਂ, ਤੁਹਾਡੀਆਂ ਤਾਂ ਬਿਆਨਬਾਜ਼ੀਆਂ ਕਿਸੇ ਕੰਮ ਆਉਣਗੀਆਂ ਨਹੀਂ। ਬੜਾ ਸੌਖਾ ਹੁੰਦਾ ਸਟੇਜ ਤੇ ਖੜ੍ਹ ਕੇ। ਅੱਛਾ, ਪਤਾ ਨਹੀਂ ਇਹ ਸਵੇਰੇ ਚਾਹ ਦੇ ਨਾਲ ਕੋਈ ਕੈਪਸੂਲ ਲੈਂਦੇ ਆ ਜਾਂ ਕੋਈ ਦੋ ਚਾਰ ਕਾਰਡ ਵੱਧ ਮਾਰ ਲੈਂਦੇ ਆ, ਇਹਨੂੰ ਸੁਰਤ ਹੀ ਨਹੀਂ ਰਹਿੰਦੀ ਵੀ ਮੂਹਰੇ ਮੀਡੀਆ ਖੜਾ ਹੈ। ਇਹ ਹੁਣ ਵੀ ਨਾ ਤੀਹ ਚਾਲੀ ਸਾਲ ਪਿੱਛੇ ਫਿਰਦੇ ਆ, ਕਿਉਂਕਿ ਉਦੋਂ ਕੋਈ ਕੈਮਰਾ, ਕੋਈ ਮੀਡੀਆ ਇੰਨਾ ਹੁੰਦਾ ਨਹੀਂ ਸੀ। ਹੁਣ ਹਰੇਕ ਬੰਦੇ ਕੋਲੇ ਫੋਨ ਹੈ, ਅਗਲਾ ਐਨਕਾਂ 'ਚ ਕੈਮਰਾ ਲਾਈ ਬੈਠਾ ਹੁੰਦਾ, ਪੈਨ ਵਿੱਚ ਲਾਈ ਬੈਠਾ ਹੁੰਦਾ, ਥੋੜੀ ਰਿਕਾਰਡਿੰਗ ਕਰਕੇ ਅਗਲਾ, ਤੁਸੀਂ ਹਲੇ ਗੱਡੀ 'ਚ ਬੈਠਣਾ ਹੀ ਹੁੰਦਾ ਉਦੋਂ ਪਹਿਲਾਂ ਅਗਲਾ ਵਾਇਰਲ ਕਰ ਦਿੰਦਾ। ਆਹ ਰਾਜਾ ਜੀ ਕੀ ਬੋਲਦੇ ਸੀ, ਆਹ ਬਾਜਵਾ ਸਾਹਿਬ ਕੀ ਬੋਲਦੇ ਸੀ, ਆਹ ਖਹਿਰਾ ਸਾਹਿਬ ਨੇ ਕੀ ਬੋਲਿਆ, ਆਹ ਕੈਪਟਨ ਸਾਹਿਬ ਕੀ ਬੋਲਦੇ, ਸਾਰਾ ਕੁਛ ਅਗਲਾ ਪਹਿਲਾਂ ਹੀ ਸੁਣਾ ਦਿੰਦਾ। ਹੁਣ ਇਹ ਵੀ ਦੱਸੋ ਨਾ ਵੀ ਜਿਹੜੀ ਖਾਲਿਸਤਾਨ ਦੀ ਮੂਵਮੈਂਟ ਆ ਸ਼ੁਰੂ ਕਿਹਨੇ ਕੀਤੀ ਹੈ, ਇਹ ਤੁਸੀਂ ਦੱਸਣਾ ਨਹੀਂ ਕਿਉਂਕਿ ਜੁੱਤੀਆਂ ਤੁਹਾਡੇ ਪੈਣਗੀਆਂ। ਤਰਨ ਤਾਰਨ ਦੇ ਲੋਕਾਂ ਨੂੰ ਬੇਨਤੀ ਹੈ ਜੀ, ਇਹ ਕੌੜਾ ਸੱਚ ਹੈ, ਹਾਜ਼ਮ ਵੀ ਕਰਿਆ ਕਰੋ, ਬਰਦਾਸ਼ਤ ਵੀ ਕਰਿਆ ਕਰੋ, ਸੁਣ ਵੀ ਲਿਆ ਕਰੋ। ਔਰ ਕਮੈਂਟ ਬਾਕਸ ਅਸੀਂ ਕਦੇ ਬੰਦ ਨਹੀਂ ਕਰਦੇ, ਖੁੱਲ੍ਹਾ ਰੱਖਦੇ ਹਾਂ, ਉਹਦੇ ਵਿੱਚ ਦੋ ਅੱਖਰ ਲਿਖ ਵੀ ਦਿਆ ਕਰੋ।
ਜੋ ਤੁਸੀਂ ਕਹਿਣਾ ਚਾਹੁੰਦੇ ਹੋ ਉਹ ਲਿਖ ਦਿਆ ਕਰੋ, ਤੁਹਾਡੀ ਗੱਲ ਅਸੀਂ ਪੜ੍ਹਾਂਗੇ, ਜੋ ਲਿਖੀ ਹੋਊਗੀ ਉਹਦਾ ਤੁਹਾਨੂੰ ਜਵਾਬ ਵੀ ਦੇ ਦਿਆਂਗੇ। ਪਰ ਕੀ ਤਰਨ ਤਾਰਨ ਤੇ ਜਿਹੜੀ ਇਲੈਕਸ਼ਨ ਹੋਣੀ ਹੈ ਉਹ ਖਾਲਿਸਤਾਨ ਦੇ ਨਾਂ ਤੇ ਹੋਣੀ ਹੈ ਜਾਂ ਹਿੰਦੁਸਤਾਨ ਦੇ ਨਾਂ ਤੇ ਹੋਣੀ ਹੈ? ਨਾ ਤਾਂ ਭਾਰਤ ਦੇ ਲੋਕ ਖਾਲਿਸਤਾਨ ਚਾਹੁੰਦੇ ਆ, ਨਾ ਹਿੰਦੁਸਤਾਨ ਚਾਹੁੰਦੇ ਆ। ਤੁਸੀਂ ਬਿਆਨਬਾਜ਼ੀ ਕਰਦੇ ਕਰਦੇ ਭਾਰਤ ਦਾ ਨਾਂ ਹੀ ਬਦਲਣ ਲੱਗੇ ਹੋ। ਕਿਉਂ ਕਹਿੰਦੇ ਹੋ? ਇਹੀ ਟਕਰਾਅ ਜਦੋਂ ਹੁੰਦਾ, ਸਾਡੇ ਜਿਹੜੇ ਬੂਝੜ ਨੇ ਉਹ ਕਹਿਣਗੇ ਜੀ ਹਿੰਦੂ ਤਾਂ ਹਿੰਦੁਸਤਾਨੀ ਨੇ, ਉਹ ਤਾਂ ਹਿੰਦੂ ਰਾਸ਼ਟਰ ਚਾਹੁੰਦੇ ਆ। ਕੁਛ ਉਧਰ ਹਿੰਦੂਆਂ ਵਾਲੇ ਪਾਸੇ ਉਹ ਕਹਿਣਗੇ ਜੀ ਤਾਂ ਇਹ ਤਾਂ ਸਿੱਖ ਤਾਂ ਖਾਲਿਸਤਾਨ ਚਾਹੁੰਦੇ ਆ। ਤੁਸੀਂ ਇਹ ਲਾਂਬੂ ਲਾਈ ਰੱਖੋਗੇ ਹਰ ਵਕਤ, ਤੁਹਾਡੇ ਕੋਲ ਇਹੀ ਲੜਾਈਆਂ ਰਹਿਣਗੀਆਂ ਹਰ ਵਕਤ। ਕਿਸੇ ਮੁੱਦੇ ਤੇ ਕਿਉਂ ਨਹੀਂ ਗੱਲ ਕਰਦੇ ਤੁਸੀਂ? ਤੁਹਾਨੂੰ ਚੰਗੀ ਤਰ੍ਹਾਂ ਪਤਾ ਹੈ ਵੀ ਸਭ ਤੋਂ ਵੱਧ ਨਸ਼ਾ, ਸਭ ਤੋਂ ਵੱਧ ਗੁੰਡਾਗਰਦੀ ਜਿਹੜੀ ਹੁੰਦੀ ਹੈ ਨਾ, ਉਹ ਮਾਝੇ ਤੇ ਦੁਆਬੇ ਵਿੱਚ ਹੁੰਦੀ ਹੈ। ਇਹ 'ਚ ਕੋਈ ਦੋ ਰਾਵਾਂ ਨਹੀਂ, ਇਹ ਸੱਚਾਈ ਹੈ। ਅੰਕੜੇ ਦੇਖ ਲਓ ਤੁਸੀਂ। ਅੱਤਵਾਦ ਦਾ ਦੌਰ ਸਭ ਤੋਂ ਵੱਧ ਕਿੱਥੇ ਸੀ? ਉਹ ਦੁਆਬੇ ਤੇ ਮਾਝੇ ਵਿੱਚ ਸੀ। ਇਸ ਵਕਤ ਨਸ਼ੇ ਸਭ ਤੋਂ ਵੱਧ ਕਿੱਥੇ ਨੇ? ਮਾਝੇ ਤੇ ਦੁਆਬੇ ਵਿੱਚ ਨੇ। ਤੁਸੀਂ ਇਹਨੂੰ ਝੂਠ ਝੁਠਲਾ ਨਹੀਂ ਸਕਦੇ। ਇਹ ਕਿਉਂ ਨਹੀਂ ਗੱਲ ਕਰਦੇ ਤੁਸੀਂ? ਤੁਸੀਂ ਜਿਹੜਾ ਯੂਥ ਹੈ ਉਹਨੂੰ ਕਦੇ ਵੱਡੀਆਂ ਸਟੇਜਾਂ ਤੇ ਖੜ੍ਹ ਕੇ ਕੋਈ ਚੱਜ ਦੀ ਗੱਲ ਸੁਣਾਓਗੇ ਜਾਂ ਇੱਦਾਂ ਹੀ ਤੁਸੀਂ ਗੁੰਮਰਾਹ ਕਰਦੇ ਰਹੋਗੇ? ਆ ਪਹਿਲਾਂ ਮੂਤਪਾਲ ਵਰਗੇ ਨੇ, ਉਹ ਗੁੰਮਰਾਹ ਕਰੀ ਗਏ, ਪਹਿਲਾਂ ਭਿੰਡਰਾਂ ਵਾਲੇ ਕਰਦੇ ਰਹੇ, ਹੁਣ ਉਹੀ ਲੱਛਣ ਤੁਹਾਡੇ ਨੇ। ਤੁਸੀਂ ਰਾਜਨੀਤੀ ਕਰੋ ਯਾਰ, ਤੁਸੀਂ ਅਗਲੇ ਵਿੱਚ ਖੜ੍ਹ ਕੇ ਕਹੋ ਵੀ ਅਸੀਂ ਨਸ਼ੇ ਬੰਦ ਕਰਨੇ। ਤੁਸੀਂ ਉਹ ਕਹਿਣਾ ਨਹੀਂ, ਕਿਉਂਕਿ ਪਹਿਲਾਂ ਤੁਸੀਂ ਜਲੂਸ ਕਢਾ ਚੁੱਕੇ ਹੋ। ਗੈਂਗਸਟਰਵਾਦ ਤੁਸੀਂ ਲੈ ਕੇ ਆਏ ਹੋ, ਨਸ਼ੇ ਤੁਸੀਂ ਲੈ ਕੇ ਆਏ ਹੋ। ਉਹ ਜੇ ਤੁਸੀਂ ਗੱਲ ਕਰਦੇ ਹੋ, ਅਗਲਾ ਤੁਹਾਨੂੰ ਮੂਹਰੋਂ ਬੋਲ ਪੈਂਦਾ ਵੀ ਚੁੱਪ ਕਰੋ, ਤੁਹਾਨੂੰ ਅਗਲਾ ਬੋਲਣ ਨਹੀਂ ਦਿੰਦਾ। ਤੁਹਾਡੇ ਕੋਲ ਹੁਣ ਇਹ ਲੱਛਣ ਰਹਿ ਗਏ, ਇਹ ਗੱਲਾਂ ਕਰੋਗੇ? ਕਦੇ ਯੂਥ ਨੂੰ ਕਹੋਗੇ ਵੀ ਪੜ੍ਹ ਲਿਖ ਕੇ ਆਪਣੇ ਪੈਰਾਂ ਤੇ ਖੜੋ, ਪੜ੍ਹਿਆ ਲਿਖਿਆ ਯੂਥ ਰਾਜਨੀਤੀ ਵਿੱਚ ਆਵੇ, ਪੰਜਾਬ ਦੀ ਬਾਗਡੋਰ ਸੰਭਾਲੇ? ਕਦੇ ਕਹੋਗੇ ਤੁਸੀਂ? ਕਦੇ ਨਹੀਂ ਤੁਸੀਂ ਕਹਿਣਾ। ਤੁਸੀਂ ਪੁੱਠੇ ਸਿੱਧੇ ਬਿਆਨ ਦੇ ਕੇ ਹਰ ਵਕਤ ਅੱਗ ਲਾਉਣ ਦੀ ਕੋਸ਼ਿਸ਼ ਕੀਤੀ ਹੈ। ਤਰਨ ਤਾਰਨ ਦੇ ਲੋਕਾਂ ਨੂੰ ਬੇਨਤੀ ਹੈ ਵੀ ਜਿਹੜੇ ਅੱਗ ਲਾਊ ਜੰਤਰ ਨੇ ਨਾ, ਇਹਨਾਂ ਤੋਂ ਬਚਾਅ ਕਰ ਲਓ ਆਪਣਾ। ਔਰ ਰਿਜ਼ਲਟ ਤੁਹਾਨੂੰ ਮੈਂ ਦੇ ਦਿੱਤਾ, ਜਿਹੜਾ ਜਿਮਨੀ ਚੋਣ ਤਰਨ ਤਾਰਨ ਤੇ ਹੋਣੀ ਹੈ, ਉੱਥੇ ਜਿਹੜਾ ਮੁਕਾਬਲਾ ਹੈਗਾ ਉਹ ਬੀਜੇਪੀ ਤੇ ਆਮ ਆਦਮੀ ਪਾਰਟੀ ਦੇ ਵਿੱਚ ਹੈ। ਇਹ ਤੁਸੀਂ ਆਉਣ ਵਾਲੇ ਜਿਹੜੇ ਦਿਨ ਨੇ, ਹਜੇ ਤਾਂ ਇਹ ਭਖਣਾ ਅਖਾੜਾ ਉੱਥੋਂ ਦਾ, ਪਤਾ ਲੱਗ ਜੂਗਾ ਤੁਹਾਨੂੰ ਵੀ ਕੀ ਹੋ ਰਿਹਾ। ਤੁਸੀਂ ਰਾਜਨੀਤੀ ਕਰੋ।
ਕੀ ਪੂਰੇ ਭਾਰਤ ਦੇ ਲੋਕ ਹਿੰਦੂ ਰਾਸ਼ਟਰ ਚਾਹੁੰਦੇ ਆ? ਕੀ ਪੂਰੇ ਭਾਰਤ ਦੇ ਲੋਕ ਖਾਲਿਸਤਾਨ ਚਾਹੁੰਦੇ ਆ? ਕੋਈ ਵੀ ਨਹੀਂ ਚਾਹੁੰਦਾ। ਤੁਸੀਂ ਕਿਉਂ ਆਪਣੀ ਕੁਰਸੀ ਦੇ ਖਾਤਰ ਬੇੜਾ ਗਰਕ ਕਰਨ ਲੱਗੇ? ਤੁਹਾਨੂੰ ਪਤਾ ਜਿਨ੍ਹਾਂ ਨੇ ਭਾਰਤ ਨੂੰ ਆਜ਼ਾਦ ਕਰਵਾਇਆ ਗੋਰਿਆਂ ਦੇ ਕੋਲੋਂ, ਉਹਨੇ ਕੁਰਬਾਨੀਆਂ ਕੀ ਨੇ? ਤੁਸੀਂ ਇੱਕ ਦਿਨ ਜਾਣਾ ਹੁੰਦਾ, ਭਗਤ ਸਿੰਘ ਵਾਲੀ ਪੱਗ ਬੰਨ੍ਹ ਲਓ, ਉੱਥੇ ਮਿੱਟੀ ਦੀ ਮੁੱਠੀ ਭਰ ਕੇ ਮੱਥੇ ਨੂੰ ਲਾ ਲਓ, ਅਸੀਂ ਕਸਮ ਖਾਂਦੇ ਹਾਂ। ਬਾਅਦ ਵਿੱਚ ਤੁਹਾਡੇ ਜੁੱਤੀਆਂ ਪੈਣ ਨੂੰ ਥਾਂ ਹੁੰਦਾ, ਫਿਰ ਤੁਸੀਂ ਮੁੱਕਰ ਜਾਂਦੇ ਹੋ। ਕਿਸੇ ਸਟੈਂਡ ਤੇ ਖੜ ਵੀ ਜਾਓ, ਕਾਹਨੂੰ ਯਾਰ ਬੇੜਾ ਗਰਕ ਕਰਨਾ। ਕੱਲੇ ਰਾਜੇ ਵੜਿੰਗ ਦੀ ਮੈਂ ਗੱਲ ਨਹੀਂ ਕਰਦਾ ਜੀ, ਜਿੰਨੇ ਵੀ ਲੀਡਰ ਇਲੈਕਸ਼ਨ ਲੜਦੇ ਨੇ, ਭਾਵੇਂ ਝਾੜੂ ਵਾਲਿਆਂ ਦਾ ਹੋਵੇ, ਭਾਵੇਂ ਬੀਜੇਪੀ ਦਾ ਹੋਵੇ, ਭਾਵੇਂ ਅਕਾਲੀਆਂ ਦਾ ਹੋਵੇ, ਭਾਵੇਂ ਮੂੰਗਪਾਲ ਦੇ ਹੋਣ, ਜਿਹੜੇ ਵੀ ਹੋਣ, ਵੀ ਕਿਸੇ ਮੁੱਦੇ ਦੀ ਗੱਲ ਕਰੋ ਭਰਾਵੋ, ਨਾ ਬੇੜਾ ਗਰਕ ਕਰੋ। ਜਿਨ੍ਹਾਂ ਨੇ ਭਾਰਤ ਨੂੰ ਆਜ਼ਾਦ ਕਰਾਇਆ ਨਾ, ਪੰਜਾਬ ਨੂੰ, ਪੁੱਛ ਕੇ ਦੇਖੋ ਉਹਨਾਂ ਦੇ ਪਰਿਵਾਰਾਂ ਨੂੰ ਕੀ ਬੀਤੀ ਉਹਨਾਂ ਤੇ, ਕਿੱਡੀਆਂ ਕਿੱਡੀਆਂ ਮੁਸੀਬਤਾਂ ਝੱਲੀਆਂ ਉਹਨਾਂ ਨੇ। ਤੁਹਾਡੇ ਲਈ ਬੜਾ ਸੌਖਾ ਹੁੰਦਾ ਬਿਆਨ ਦੇ ਕੇ ਪਾਸੇ ਹੋ ਜਾਓ, ਬਾਅਦ ਵਿੱਚ ਲੋਕ ਲੜਦੇ ਰਹਿਣ। ਸ਼ਰਮ ਕਰੋ ਮਾੜੀ ਮੋਟੀ। ਪਹਿਲੀ ਗੱਲ ਤਾਂ ਮੈਂ ਬੇਨਤੀ ਕਰਦਾ ਜੀ, ਅਸੀਂ ਭਾਰਤ ਦੇ ਵਾਸੀ ਹਾਂ। ਨਕਸ਼ੇ ਤੇ ਨਾਮ ਕੀ ਹੈ ਜੀ ਸਾਡੇ ਦੇਸ਼ ਦਾ? ਭਾਰਤ। ਤੇ ਪੰਜਾਬ ਭਾਰਤ ਦਾ ਹਿੱਸਾ ਹੈ, ਜਿੱਥੇ ਨਾ ਖਾਲਿਸਤਾਨ ਤੇ ਨਾ ਹਿੰਦੂ ਰਾਸ਼ਟਰ। ਹੋਰ ਵੀ ਕੋਈ ਇੱਥੇ ਗੱਲ ਨਹੀਂ ਕਰ ਸਕਦਾ, ਭਾਵੇਂ ਮੁਸਲਮ ਹੋਣ, ਭਾਵੇਂ ਈਸਾਈ ਹੋਣ। ਜਿਹੜਾ ਵੀ ਇਹ ਦਾਅਵੇਦਾਰੀ ਪੇਸ਼ ਕਰਦਾ ਵੀ ਇਹ ਸਾਡਾ ਦੇਸ਼ ਹੈ, ਇਹ ਭੁੱਲ ਜਾਓ। ਇੱਥੇ ਹਿੰਦੂ ਵੀ ਵਸਦੇ ਹੈ, ਇੱਥੇ ਈਸਾਈ ਵੀ ਹੈ, ਇੱਥੇ ਸਿੱਖ ਵੀ ਹੈ, ਇੱਥੇ ਮੁਸਲਮ ਵੀ ਹੈ। ਜਦੋਂ ਤੁਸੀਂ ਗੁਰੂ ਗ੍ਰੰਥ ਸਾਹਿਬ ਦੀ ਪਾਵਨ ਬਾਣੀ ਪੜ੍ਹੋਗੇ ਨਾ, ਉਪਦੇਸ਼ ਚੌਂ ਵਰਨਾ ਕੋ ਸਾਂਝਾ, ਐਵੇਂ ਨਹੀਂ ਗੁਰੂ ਪਾਤਸ਼ਾਹ ਨੇ ਕਿਹਾ। ਗੁਰੂ ਪਾਤਸ਼ਾਹ ਨੇ ਕਿੱਡੇ ਕਿੱਡੇ ਪ੍ਰਚਾਰਕ ਦੌਰੇ ਕੀਤੇ ਆ, ਤੁਹਾਨੂੰ ਪਤਾ? ਤੇ ਉੱਥੇ ਕਿਸੇ ਹਿੰਦੂ ਦੇ ਨਾਲ ਗੱਲ ਕੀਤੀ ਜਿਹੜਾ ਆਪਣੇ ਧਾਰਮਿਕ ਸਥਾਨ ਤੇ ਬੈਠਾ ਸੀ, ਉਹਨੂੰ ਇਹ ਕਿਹਾ ਗੁਰੂ ਪਾਤਸ਼ਾਹ ਨੇ ਵੀ ਤੂੰ ਹਿੰਦੂ ਧਰਮ ਛੱਡ ਦੇ? ਇਤਿਹਾਸ ਵਿੱਚੋਂ ਕਦੇ ਸੁਣਾਵੋਗੇ ਪੜ੍ਹ ਕੇ? ਕਦੇ ਨਹੀਂ ਕਿਹਾ। ਕਿਸੇ ਮੁਸਲਮਾਨ ਨੂੰ ਮਿਲੇ, ਉੱਥੇ ਵੀ ਇਹ ਕਿਹਾ ਵੀ ਤੁਸੀਂ ਆਪਣਾ ਧਰਮ, ਆਪਣਾ ਮਜ਼ਹਬ ਛੱਡ ਦਿਓ? ਨਾ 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 ਨਾ, ਗੁਰੂ ਪਾਤਸ਼ਾਹ ਕਹਿੰਦੇ ਤੁਹਾਡਾ ਜਿਹੜਾ ਮਜ਼ਹਬ ਹੈ ਉਹਦੇ ਵਿੱਚ ਪੂਰੇ ਰਹੋ, ਆਪਣੇ ਸਿਧਾਂਤਾਂ ਨੂੰ ਫੋਲੋ ਕਰੋ। ਇਹ ਗੱਲ ਕਹੀ ਗੁਰੂ ਪਾਤਸ਼ਾਹ ਨੇ। ਤੇ ਅਸੀਂ ਲੋਕਾਂ ਨੂੰ ਲੜਾਉਣ ਵਾਸਤੇ ਜਿਮਨੀ ਚੋਣ ਹੈ। ਪਹਿਲੀ ਗੱਲ ਤਾਂ ਜਿਹੜੀ ਸਰਕਾਰ ਹੁੰਦੀ ਹੈ ਮੌਜੂਦਾ, ਉਹਨੇ ਇਲੈਕਸ਼ਨ ਜਿੱਤ ਲੈਣੀ ਹੁੰਦੀ ਹੈ, ਇਹ ਸੱਚਾਈ ਹੁੰਦੀ ਹੈ।
ਤੇ ਤੁਸੀਂ ਰਾਜਨੀਤੀ ਕਰਨੀ ਕਿਸੇ ਢੰਗ ਨਾਲ ਕਰੋ, ਯੂਥ ਨੂੰ ਗੁੰਮਰਾਹ ਨਾ ਕਰੋ, ਲੋਕਾਂ ਨੂੰ ਲੜਾਓ ਨਾ। ਤੁਹਾਡੇ ਹੱਥ ਵਿੱਚ ਹਰ ਵਕਤ ਉਹ ਸੀਖਾਂ ਵਾਲੀ ਜਿਹੜੀ ਡੱਬੀ ਹੁੰਦੀ ਹੈ ਤੀਲੀ, ਉਹ ਫੜੀ ਹੁੰਦੀ ਹੈ, ਬਸ ਜਦੋਂ ਮਰਜ਼ੀ ਘਸਾ ਕੇ ਸੁੱਟ ਦਿਓ, ਅੱਗ ਲਾ ਕੇ ਆਪ ਪਾਸੇ ਹੋ ਜਾਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।